ਹੁਣ ਉਸ ਨਰਸਾਂ ਦੀ ਸਾਡੇ ਕੋਲ ਗਲਤੀ ਹੋਈ, ਜਿਹੜਾ ਦੂਜਾ ਡਾਕਟਰ ਉਹ ਆਂਹਦਾ ਸਾਡੇ ਕੋਲ ਗਲਤੀ ਹੋਈ। ਮੈਡੀਕਲ ਸਟੋਰ ਵਾਲਾ ਸਫਾਈ ਕਰਮਚਾਰੀ ਆ ਜਿਹੜਾ ਦਵਾਈਆਂ ਵੰਡਣ ਦਿਆ ਵਾ, ਉਹ ਤੋਂ ਕੋਈ ਡਿਗਰੀ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਕੋਈ ਆਧਾਰ ਕਾਰਡ ਨਹੀਂ ਹੈਗਾ।
ਦੱਸੋ ਡਾਕਟਰ ਸਾਹਿਬ ਕੀ ਤੁਹਾਡੀ ਰਿਸਪੌਂਸਿਬਿਲਟੀ ਹੈ ਹੀ?
ਇਹ ਜਵਾਬ ਦੇਣ ਡਾਕਟਰ ਸਾਹਿਬ। ਤੁਹਾਡੀ ਜ਼ਿੰਮੇਵਾਰੀ ਆ।
ਤੁਸੀਂ ਹਸਪੀਟਲ ਚਲਾ ਰਹੇ ਜੇ ਇੰਨਾ ਵੱਡਾ, ਇੰਨਾ ਪੁਰਾਣਾ, ਤੁਹਾਡੀ ਕੀ ਰਿਸਪੌਂਸਿਬਿਲਟੀ ਹੈ? ਤੁਸੀਂ ਨਹੀਂ ਵੇਖਿਆ ਜਿਹੜੀ ਨਰਸਿਸ ਟੀਕਾ ਲਾਉਂਦੀਆਂ ਨੇ, ਉਹ ਡੇਟ ਵੇਖ ਕੇ ਨਹੀਂ ਲਾਉਂਦੀ?
ਮੇਰੀ ਗੱਲ ਸੁਣੋ। ਗਲਤੀ ਹੋਈ ਹੈ, ਵੇਖੋ, ਹੋਈ ਹੈ ਨਾ ਗਲਤੀ?
ਜੀ,
ਤਾਂ ਆਪਾਂ ਇਹ ਚੀਜ਼ ਨੂੰ ਨਹੀਂ ਵੀ ਗਲਤੀ, ਵੇਖੋ, ਤੁਹਾਡਾ ਜਿਹੜਾ ਬੰਦਾ ਉੱਥੇ ਚਾਹ ਖੰਡ ਤੇ ਵੇਚ ਨਹੀਂ ਰਿਹਾ ਮੈਡੀਕਲ ਸਟੋਰ ਤੇ ਜਿਹੜਾ ਬੰਦਾ ਡਿਆ, ਵੇਖੋ ਕਿੱਡਾ ਵੱਡਾ ਤੂੰ ਕਿਸੇ ਨੂੰ ਟੀਕਾ ਦੇ ਰਿਹਾ ਹੈ।
ਉਹ ਆਂਦਾ ਆਪੇ ਨਰਸਾਂ ਆਉਂਦੀਆਂ, ਆਪੇ ਦਵਾਈ ਕੈਰੀ ਕਰਕੇ ਚੱਲ ਜਾਂਦੀਆਂ।
ਤੇ ਵੇਖੋ, ਗਲਤੀ ਤੁਹਾਡੇ ਕੋਲ ਬਹੁਤ ਰੱਬ ਤਾਂ ਬਚਾਅ ਹੋ ਗਿਆ।
ਚਲੋ, ਏਦਾਂ ਵੀ ਕਦੀ ਹੁੰਦਾ ਵੇਖੋ। ਆਹ ਦੂਜੇ ਵੀ ਹਸਪੀਟਲ ਹੈਗੇ ਆ।
ਇਹ ਸਮਝੋ ਵੀ ਬਚਾਅ ਤੁਹਾਡਾ ਵੀ ਹੋ ਗਿਆ ਤੇ ਉਹਨਾਂ ਦਾ ਵੀ ਹੋ ਗਿਆ, ਬੱਚੇ ਵਾਲਿਆਂ ਦਾ ਵੀ ਬਚਾਅ ਹੋ ਗਿਆ। ਗਲਤੀ ਤੁਸੀਂ ਕੀਤੀ ਵੀਰ ਜੀ, ਤੁਸੀਂ ਗੁੱਸਾ ਕਰਦੇ ਇਹ ਗੱਲ ਦਾ, ਪਰ ਗਲਤ ਗੱਲ ਜਿਹੜੀ ਗਲਤ ਗੱਲ ਹੈ, ਗਲਤ ਅਸੀਂ
ਭਾਈ, ਇਹ ਪਤਾ ਨਹੀਂ ਆ, ਹਜੇ ਨਾ ਪਤਾ ਕੀ ਗੱਲ ਆ।
ਕੀ ਗੱਲ ਹੈ? ਇਹ ਤਾਂ ਟੀਕਾ ਲੱਗਾ ਹੈ, ਔਨ the spot stable ਆ, ਬਾਅਦ ਚ ਕੁਝ ਹੋ ਜੇ।
ਅਜੇ ਉਹਦਾ
ਬੱਚਾ
ਭਾਈ, ਦਿਮਾਗ ਦਾ ਵਾ, ਬੱਚਾ ਹੀ ਨਿੱਕਾ ਵਾ।
ਦਿਮਾਗ ਦਾ ਟੀਕਾ ਆ।
ਬਾਅਦ ਚੋਂ ਪੈ ਜੇ, ਐਕਸਪਾਇਰੀ ਟੀਕਾ ਵਾ, ਕੋਈ ਵੀ ਸਾਈਡ ਇਫੈਕਟ ਪੈਦਾ ਹੀ ਬੱਚਾ ਘਰ ਲੈ ਕੇ ਜਾਈਏ, ਉਹਨੂੰ ਫੇਰ ਕੋਈ ਪ੍ਰੋਬਲਮ ਆ ਜੇ।
ਹਾਂਜੀ ਹਾਂ।
ਉਹਦਾ
ਤੁਸੀਂ ਤੇ
ਕੀ ਕਰ ਲਓਗੇ ਤੁਸੀਂ?
ਜਵਾਬ ਦੇ ਡਾਕਟਰ ਹੀ ਹੋਊਗਾ।
ਦੇਖੋ, ਅਗਰ ਕੋਈ ਸਾਈਡ ਇਫੈਕਟ ਅਗਰ ਆਣਾ ਹੁੰਦਾ, ਉਹ ਵੀ 3-4 ਘੰਟੇ ਦੇ ਅੰਦਰ ਹੀ ਆਣਾ ਹੁੰਦਾ, ਵਾਪਸ ਫਿਰ ਨਹੀਂ ਆਊਗਾ।
ਤੇ ਡਾਕਟਰ ਸਾਹਿਬ ਇੱਕ ਮਿੰਟ, ਡਾਕਟਰ ਸਾਹਿਬ ਦੀ ਗੱਲ ਸੁਣੋ।
ਉਹਨੇ ਬੋਲ ਕੇ
ਅੱਛਾ, 3-4 ਘੰਟੇ ਬਾਅਦ ਜਿਹੜੇ ਉਹਨੂੰ ਸਾਈਡ ਇਫੈਕਟ ਆਉਣਾ ਤੇ ਤੁਸੀਂ ਆਪਣੇ ਸਟਾਫ ਨੂੰ ਕੀ ਆਂਦੇ ਜੇ, ਲਾਈ ਜਾਓ, ਲਾਈ ਜਾਓ, ਐਕਸਪਾਇਰੀ ਟੀਕੇ ਲਾਈ ਜਾਓ?
ਨਹੀਂ ਯਾਰ, ਇਹ ਨਹੀਂ ਹੁੰਦਾ ਭਾਜੀ।
ਹਾਂਜੀ। ਫਿਰ ਇਦਾਂ ਅੱਜ ਕਿੱਦਾਂ ਹੋ ਗਿਆ? ਫਿਰ ਅੱਜ ਤੁਸੀਂ ਦੱਸੋ ਕਿੱਦਾਂ ਹੋ ਗਿਆ?
ਪਹਿਲੇ ਨੰਬਰ ਤੇ
ਤੁਸੀਂ ਆਪਣੇ, ਇੱਕ ਮਿੰਟ, ਤੁਸੀਂ ਆਪਣੇ ਸਟਾਫ ਨੂੰ ਰੋਜ਼ ਉਹਨਾਂ ਦੀ ਕਲਾਸ ਨਹੀਂ ਲਾਉਂਦੇ, ਉਹਨਾਂ ਨੂੰ ਪੜਾਉ ਕਾਉਂਸਲਿੰਗ ਨਹੀਂ ਕਰਦੇ, ਤੁਸੀਂ ਮੈਡੀਕਲ ਸਟੋਰ ਚੈੱਕ ਨਹੀਂ ਕਰਦੇ? ਤੁਹਾਡਾ ਇੱਕ ਸਫਾਈ ਕਰਮਚਾਰੀ ਵਾਲਾ ਨਾ ਬੰਦਾ ਦਵਾਈ ਵੇਚਣ ਦਿਆ ਵਾ, ਤੁਹਾਨੂੰ ਇੰਨੀ ਨੌਲੇਜ ਹੈਗੀ ਆ?
ਉਹ ਤੁਸੀਂ ਹਾਇਰ ਕੀਤਾ ਨਾ?
ਤੁਸੀਂ ਹਾਇਰ ਕੀਤਾ, ਤੁਸੀਂ ਉਹਨੂੰ ਸੈਲਰੀ ਦਿੰਦੇ ਹੋਗੇ। ਉਹ ਬੰਦਾ ਸਫਾਈ ਕਰਮਚਾਰੀ ਆ।
ਸਫਾਈ ਕਰਮਚਾਰੀ ਨਹੀਂ ਹੈਗਾ, ਚਲੋ ਦੇਖੋ।
ਕੀ ਉਹਦੀ ਡਿਗਰੀ? ਉਹਦੇ ਕੋਲ ਕੋਈ ਡਿਗਰੀ ਨਹੀਂ ਹੈਗੀ, ਉਹ ਪਲੱਸ 2 ਪੜਿਆ ਹੋਣੀ ਆ। ਉਹਨੂੰ ਮੈਡੀਕਲ ਸਟੋਰ, ਇੱਕ ਮਿੰਟ, ਉਹਨੂੰ ਮੈਡੀਕਲ ਤੇ ਨਾਂ ਨਹੀਂ ਪੜਨਾ ਆ ਰਿਹਾ ਦਵਾਈ ਦੇ ਉੱਤੇ, ਉਹਦਾ ਕੋਈ ਆਧਾਰ ਕਾਰਡ ਨਹੀਂ ਹੈਗਾ।
ਇੱਕ ਮਿੰਟ, ਉਹ ਕਿਹੜੀ ਪੋਸਟ ਤੇ ਹਾਇਰ ਕੀਤਾ ਤੁਸੀਂ?
ਕੋਈ ਪੋਸਟ ਨਹੀਂ ਉਹਦੀ।
ਦੱਸਿਓ।
ਕਿਹੜੀ ਪੋਸਟ ਤੇ?
ਉਹ ਸਿਰਫ ਹੈਲਪਰ ਹੈਗਾ ਮੈਡੀਕਲ ਸਟੋਰ ਦੇ ਵਿੱਚ।
ਹੈਲਪਰ ਅੱਜ ਜੇ ਹੁਣ ਕੋਈ ਡਿਗਰੀ ਹੁੰਦੀ ਆ ਹੈਲਪਰ ਦੀ?
ਹੈਲਪਰ ਕੋਈ ਡਿਗਰੀ ਹੋਊਗੀ ਉਹਦੀ? ਕੋਈ ਡਿਗਰੀ ਹੈਗੀ?
ਜਾਂ ਕੋਈ ਵੱਡਾ ਮੁੰਡਾ ਮੇਨ ਨਹੀਂ ਆਇਆ ਤੇ ਤੁਸੀਂ ਹੈਲਪਰ ਨੂੰ ਅਥਾਰਟੀ ਦੇਤੀ ਕਿ ਵੇਚੀ ਜਾਂ ਐਕਸਪਾਇਰੀ ਟੀਕੇ ਦੱਬ ਦੇ ਕਿੱਲੀ, ਬੱਚੇ ਮਰਦੇ ਮਰਨ ਦੇ, ਇਦਾਂ ਕਿਹਾ ਤੁਸੀਂ ਕਿਹਾ? ਫਿਰ ਹੈਲਪਰ ਨੂੰ ਤੁਸੀਂ ਅੱਜ ਕਿੱਦਾਂ ਅਥਾਰਟੀ ਦੇਤੀ ਕਿ ਤੂੰ ਦਵਾਈ ਵੰਡ, ਉਹ ਵੀ ਐਕਸਪਾਇਰੀ ਵੰਡ? ਤੁਸੀਂ ਕਿਹਾ ਹੋਊਗਾ ਡਾਕਟਰ ਸਾਹਿਬ। ਉਹ ਆਂਹਦਾ ਮੈਨੂੰ ਡਾਕਟਰ ਸਾਹਿਬ ਨੇ ਕਿਹਾ ਹੋਊਗਾ, ਮੈਂ ਤਾਂ ਇਦਾਂ ਕਰਦਾ। ਉਹ ਟਾਟਾ ਨਾਲ ਆਉਣ ਦਿਆ ਵਾ। ਉਹ ਆਂਹਦਾ ਮੈਂ ਕੀ ਕਰਾਂ, ਮੈਂ ਤਾਂ ਇੱਥੇ ਜਿਹੜੀਆਂ ਐਕਸਪਾਇਰੀ ਦਵਾਈਆਂ ਪਈਆਂ ਮੈਂ ਤੇ ਵੇਚਣੀਆਂ ਹੀ ਆ। ਉਹ ਕਹਿ ਰਿਹਾ ਤੁਹਾਡਾ ਬੰਦਾ।
ਵੀਡੀਓ ਬਣੀ ਇਹਦੀ।
ਉਹ ਵੀਡੀਓ ਬਣੀ ਸਾਡੇ ਕੋਲ, ਵੀਡੀਓ ਉਹਦੀ। ਮੱਝਾਂ ਨੂੰ ਇਦਾਂ ਹੁੰਦਾ, ਇਦਾਂ ਹੀ ਇਹ ਕੰਮ ਇੱਥੇ ਮੱਝਾਂ ਡੰਗਰਾਂ ਵਾਲਾ ਕਰੀ ਜਾਂਦੇ ਛੋਟੇ ਛੋਟੇ ਬੱਚਿਆਂ ਦੇ ਨਾਲ।
ਆਜੋ ਮੈਮ, ਆਜੋ।
ਇਹਨਾਂ ਡੰਗਰ ਬਣਾ ਦੇ ਇੱਥੇ ਬੱਚੇ।
ਸਾਲੇ ਸਾਈਡ।
ਇੱਕ ਮਿੰਟ।
ਨਹੀਂ ਆਸ।
As the attendants wish, because अभी तो वो स्टेबल है।
ਜੀ ਜੀ।
बट उसके बाद अभी आप देख लो, because main priority हमारा इस टाइम पे बच्चा ही है, तो उस हिसाब से ਅਸੀਂ ਦੱਸੋ, ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ ਬੱਚੇ
ਨਹੀਂ ਮੈਮ, ਲੈ ਕੇ ਜਾਣਾ ਇਹ ਸਾਨੂੰ ਬੱਚਾ, ਸਾਨੂੰ ਤਾਂ ਬੈਸਟ ਜਿੱਥੇ ਹੋ ਸਕਦਾ ਉੱਥੇ ਕਰਕੇ ਦਵੇ ਸਾਨੂੰ ਡਾਕਟਰ ਇਹ। ਅਸੀਂ ਇਹ ਤੋਂ ਲਿਖਾਉਣਾ ਵਾ ਕਿ ਸਾਡੇ ਬੱਚੇ ਨੂੰ ਅਦਰ ਕੋਈ ਕਿੰਨੇ ਟਾਈਮ ਬਾਅਦ ਵੀ ਕੋਈ ਪ੍ਰੋਬਲਮ ਪੈ ਗਈ ਤੇ ਇਹ ਡਾਕਟਰ ਜਵਾਬਦੇਹੀ ਆ। ਇਹ ਥੋੜਾ ਕਿ ਬੱਚਾ ਅਸੀਂ ਇੱਥੋਂ ਲੈ ਕੇ ਗਏ ਤੇ ਬਾਹਰ ਨਿਕਲ ਗਏ ਤੇ ਇਹਦੀ ਜ਼ਿੰਮੇਵਾਰੀ ਖਤਮ ਹੈ।
ਜੇ ਇਹਨਾਂ
ਇਹ ਸਾਨੂੰ ਲਿਖ ਕੇ ਦਊਗਾ।
ਅਸੀਂ ਜੇ ਇਹਨਾਂ ਨੇ ਕਰਨਾ ਹੈ, ਰੱਖਣ, ਉਹਦੀ ਪੂਰੀ ਕੇਅਰ ਕਰਨ।
ਇਹ ਕੇਅਰ ਕਰਨ, ਅਸੀਂ ਪਰ ਆਪਣੀ ਆਪਣੀ ਕਸਟਡੀ 'ਚ ਬੱਚਾ ਰੱਖਾਂਗੇ।
ਇਹਨਾਂ ਕੋਲ
ਇਹਨਾਂ ਨੂੰ ਲੱਗੇ ਕਿ ਜਿੱਥੇ ਬੈਸਟ ਸਾਡੇ ਬੱਚੇ ਦਾ ਟ੍ਰੀਟਮੈਂਟ ਹੋਣਾ ਚਾਹੀਦਾ ਮੈਮ, ਉੱਥੇ ਅਸੀਂ ਬੱਚਾ ਲੈ ਕੇ ਜਾਵਾਂਗੇ।
ਅਸੀਂ ਇਹਨੂੰ ਕਵਰ ਅਪ।
ਮੈਂ ਆਪਣੀ ਗੁੜੀਆ ਇੱਥੋਂ ਲੈ ਕੇ ਗਿਆ, ਮੈਂ ਤਾਂ ਰੋਣ ਵਾ ਇਹ ਡਾਕਟਰ ਨੂੰ। ਮੈਂ ਸਕਾਟ ਹਸਪਤਾਲੋਂ ਦਵਾਈ ਖਾਈ ਡਾਕਟਰ ਤਰਸੇਮ ਤੋਂ, ਅਜੇ ਤੱਕ ਮੇਰੀ ਕੁੜੀ ਨੂੰ ਦੌਰੇ ਪੈਂਦੇ ਆ। ਸੰਧੂ ਕਲੋਨੀ ਮੇਰਾ ਘਰ ਆ। 3 ਸਾਲ ਹੋ ਗਏ ਮੈਡਮ ਦਵਾਈ ਦਿੰਦੇ ਕੁੜੀ ਨੂੰ। ਸਵੇਰੇ ਸ਼ਾਮ ਆਪਣੀ ਰੋਟੀ ਭੁੱਲ ਜਾਂਦੀ ਆ, ਬੱਚੇ ਨੂੰ ਨਹੀਂ ਭੁੱਲਦੇ। ਡਾਕਟਰ ਤਰਸੇਮ ਨੇ ਖੁਦ ਕਿਹਾ ਮੈਨੂੰ ਇਹ ਗੱਲ, ਆਂਦਾ ਆਪਣੀ ਰੋਟੀ ਛੱਡ ਦਿਓ, ਬੱਚੇ ਨੂੰ ਜਿੱਦਣ ਤੁਸੀਂ ਦਵਾਈ ਨਾ ਦਿੱਤੀ ਉਦੋਂ ਬੱਚੇ ਨੂੰ ਦੌਰੇ ਪੈਣੇ ਆ, ਉਦੋਂ ਉਹਦੀ ਮੌਤ ਹੋ ਜਾਊਗੀ।
ਸੋ ਸੇਮ ਪ੍ਰੋਬਲਮ ਉਸੇ ਬੱਚੇ 'ਚ ਆ।
ਇਹ ਸੇਮ ਪ੍ਰੋਬਲਮ ਉਹ ਕੁੜੀ ਨੂੰ ਆਈ ਆ, ਉਹਨੂੰ ਐਕਸਪਾਇਰੀ ਟੀਕਾ ਲਾਤਾ। ਹੁਣ ਉਹਨੂੰ ਘਰ ਜਾਂਦੀ ਨੂੰ ਕੋਈ ਨੁਕਸ ਪੈ ਜਾਏ ਮੈਮ, 2 4 10 ਦਿਨ, 20 ਦਿਨ ਬਾਅਦ, ਮਹੀਨੇ ਬਾਅਦ ਕੋਈ ਉਹਨੂੰ ਨੁਕਸ ਪੈ ਗਿਆ ਤਾਂ ਉਹਦਾ ਇਹੋ ਹੀ ਜਵਾਬ ਦਊਗਾ ਡਾਕਟਰ। ਐਕਸਪਾਇਰੀ ਟੀਕੇ ਨੇ ਮੈਮ, ਇਹ ਤੇ ਹੁਣ ਹੈਗਾ ਨਹੀਂ ਕਿ ਅੱਜ ਚੜਿਆ ਉਹਦੀ ਵੇਨ 'ਚ ਤੇ ਹੁਣੇ ਉਹਨੂੰ ਰਿਜ਼ਲਟ ਆ ਜਾਊਗਾ, ਹੁਣੇ ਉਹਨੂੰ ਕੋਈ ਸਾਈਡ ਇਫੈਕਟ ਹੋ ਜਾਊਗਾ। ਉਹ ਹੁਣ ਟਾਈਮ ਪਾ ਗਿਆ ਹੀ ਕੋਈ ਪ੍ਰੋਬਲਮ ਹੋ ਸਕਦੀ ਹੈ। ਇਹੋ ਜਿਹੇ ਬੰਦੇ ਜਦੋਂ ਮੈਡੀਕਲ ਸਟੋਰਾਂ ਦੇ ਭਾਏ ਆ ਤੇ ਫਿਰ ਕੀ ਹੋਊਗਾ ਮੈਡਮ?
ਮੈਡਮ, 10th ਪਾਸ ਆ।
ਆ 10ਵੀਂ ਪਾਸ ਹੈ ਮੈਮ, ਇਹ ਮੈਡੀਕਲ ਸਟੋਰ ਤੇ 10ਵੀਂ ਪਾਸ ਪਾਇਆ ਜੀ, ਇਹ ਮੈਡੀਸਨ ਵੇਚਣ ਦਿਆ।
ਤੇ ਸਾਰੇ ਸ਼ਹਿਰ
ਉਹ ਕੁੜੀਆਂ ਵਿਚਾਰੀਆਂ ਜਿਹੜੀਆਂ ਐਕਸਪਾਇਰੀ ਟੀਕਾ ਚੁੱਕ ਚੁੱਕ ਕੇ ਲਈ ਜਾਂਦੀਆਂ, ਉਹ ਸਹੀ ਆ, ਕਿਉਂਕਿ ਇਹਨੂੰ ਤਾਂ ਪਤਾ ਹੀ ਕੁਛ ਨਹੀਂ ਆ। ਇਹ 10ਵੀਂ ਪਾਸ ਹੈ, ਸਫਾਈ ਕਰਮਚਾਰੀ ਆ ਜਿਹੜਾ ਉੱਥੇ ਪਾਇਆ ਵਾ, ਇਹਦਾ ਕੋਈ ਆਧਾਰ ਕਾਰਡ ਨਹੀਂ ਆਇਆ, ਕੋਈ ਕੁੱਖ ਨਹੀਂ। ਇਹੋ ਜਿਹੇ ਜਦੋਂ ਬੱਚੇ ਇਹੋ ਜਿਹੇ ਮੈਡੀਕਲ ਸਟੋਰਾਂ ਦੇ ਬੰਦੇ ਭਾਏ ਹੋਣਗੇ ਤਾਂ ਫਿਰ ਹਸਪਤਾਲ ਕੀ ਚੱਲੂਗਾ? ਹੋਰਾਂ ਨਾਲ ਕਿੰਨਿਆਂ ਨਾਲ ਕਰਦੇ ਇਦਾਂ?
ਆਪਣਾ ਫੋਨ ਦੇ ਇੱਕ ਮਿੰਟ ਮੇਰਾ।
ਅਸੀਂ ਤੇ ਉਹ ਚੀਜ਼ ਤੋਂ ਡਰਦੇ ਆ, ਅਸੀਂ ਤੇ ਗਾਂਹ ਲੋਕਾਂ ਨੂੰ ਅਵੇਅਰ ਕਰਨਾ ਵਾ ਕਿ ਹੋਰਾਂ ਨਾਲ ਕਿੰਨਿਆਂ ਨਾਲ ਕੀ ਇਹ ਕੰਮ ਹੋ ਰਿਹਾ ਇੱਥੇ।
ਜਿਹੜਾ ਤੂੰ ਗੁੰਗਾ ਬਣਿਆ ਤੂੰ ਫਿਰ ਇਹਦਾ ਪਾਸਵਰਡ ਕੋਲ ਕੀ ਇਹਦਾ?
ਅੱਜ ਆ ਨਾ ਚੰਨਪ੍ਰੀਤ ਮੈਮ, ਜਿਹੜਾ ਨਾਲ ਚੰਨਪ੍ਰੀਤ ਆ, ਉਹ ਤੂੰ ਕਿਸੇ ਦੇ ਲਾਗੇ ਘਰ ਭੇਜ ਤੇਰਾ 3 ਵਜੇ ਬੜੀ ਭਲੀ ਮਾਨਸੀ ਨਾਲ ਤੇਰੇ ਨਾਲ ਗੱਲ ਕਰਨ ਦੇ।
ਉਹ ਯਾਰ ਲੱਗੇ ਅਸੀਂ ਡਰਦੇ ਕਿ ਤੋਂ ਪ੍ਰਧਾਨ ਮੰਤਰੀ ਡਰਦੇ
ਆਹੋ।
ਨਹੀਂ, ਮੈਂ ਕਿਹਾ ਇਹਨੂੰ ਪਤਾ ਭਾਜੀ ਨੂੰ ਮਲੀ।
ਸਾਨੂੰ ਨਹੀਂ ਕਿਸੇ ਦਾ ਪਤਾ।
ਦਰੀਆਂ
ਇਹ ਗਲਤੀ ਸਾਰੀ ਡਾਕਟਰ ਸਾਹਿਬ ਦੀ ਆ।
ਮੈਡਮ, ਗਲਤੀ ਹੈ ਡਾਕਟਰ ਸਾਹਿਬ।
ਇਹ ਸਟਾਫ ਦੀ ਗਲਤੀ ਤਾਂ ਬਾਅਦ ਚੋਂ ਮੰਨੀ ਜਾਊਗੀ, ਮੇਨ ਡਾਕਟਰ ਸਾਹਿਬ ਦੀ ਗਲਤੀ ਹੈ।
ਸਾਹਮਣੇ ਬੈਠੇ ਆ। ਇੱਕ ਮਿੰਟ, ਇੱਕ ਮਿੰਟ। ਮੈਂ ਦੋ ਵਾਰੀ ਆ ਕਹਿਤਾ, ਮੈਂ ਡਾਕਟਰ ਸਾਹਿਬ, ਇਹ ਬੱਚਾ ਬਾਹਰ ਬੈਠਾ ਵਾ, ਉਹਨੂੰ ਪਲੀਜ਼ ਜੇ ਤੁਸੀਂ ਕਰਨਾ ਦੱਸੋ, ਜੇ ਰੈਫਰ ਕਰਨਾ ਤਾਂ। ਇਹ ਆਂਦੇ ਨਹੀਂ, ਅਸੀਂ ਕਰਾਂਗੇ। ਇਹਨਾਂ ਨੇ ਕਰਾਂਗੇ, ਪਰ ਸਟਿਲ ਉਹਨੂੰ ਚੇਅਰ ਤੇ ਰੱਖਿਆ ਇਹਨਾਂ ਨੇ ਕੋਈ ਆਪਣੀ।
ਅਜੇ ਤੱਕ ਬੱਚੇ ਨੂੰ ਕੋਈ ਬੈੱਡ ਦੇ ਲੰਮੇ ਨਹੀਂ ਪਾ ਸਕੇ, ਇਹੋ ਜਿਹਾ ਸਟਾਫ ਆ ਇਹ। ਅਜੇ ਤੱਕ ਬੱਚਾ ਮਾਂ ਆਪਣੀ ਕੁਰਸੀ, ਇੱਕ ਮਿੰਟ, ਅਜੇ ਤੱਕ ਮਾਂ ਆਪਣੀ ਕੁਰਸੀ ਦੇ ਬੱਚੇ ਨੂੰ ਲੈ ਕੇ ਬੈਠੀ ਹੈ। ਇਹ ਵੇਖੋ ਕਿਹੋ ਜਿਹੇ ਕੇਅਰਲੈਸ ਡਾਕਟਰ ਆ।
मैम, हमने बेड नंबर 5 पे रखा था, है ना? वो कहता है हमें वार्ड नहीं चाहिए, हमें कमरा चाहिए, तो हमने बोला कि ऊपर अभी कमरे में, ऊपर 4 नंबर कमरे में शिफ्ट कर देते हैं।
ਕਰ ਦਿੰਨੇ ਕੀ ਹੈ? ਜੇ ਤੁਹਾਨੂੰ ਉਦੋਂ ਦਾ ਪਤਾ ਹੁੰਦਾ ਕਿ ਉਹਨਾਂ ਦਾ ਬੱਚਾ ਉਹਦੀ ਸਥਿਤੀ ਵਿਗੜ ਗਈ ਆ, ਉਹਨੂੰ ਕੋਈ ਬੈੱਡ ਦਿਓ, ਉਹਨੂੰ ਕੋਈ ਏਸੀ ਰੂਮ ਦਿਓ। ਮਾਂ ਉਹਦੀ ਵਿਚਾਰੀ ਕੁਰਸੀਆਂ ਦੇ ਬਾਹਰ ਬੈਠੀ ਹੈ, ਉੱਥੇ ਤੁਸੀਂ ਗਲੂਕੋਸ ਟੰਗਦਾ। ਇਹੋ ਜਿਹਾ ਡਾਕਟਰ ਆ? ਕਮਾਲ ਦੇ ਡਾਕਟਰ ਮੈਮ ਇਹੋ ਜਿਹੇ।
ਮੈਡਮ ਇੱਕ ਚੀਜ਼ ਮੈਡਮ, ਇੱਕ ਚੀਜ਼ ਆ, ਫੋਨ ਵੇਖੋ ਜਰਾ, ਇਹ ਬੰਦਾ ਰੋਜ਼ ਦਵਾਈ ਦੇਣ ਡਿਆ।
मैम, बेड नंबर 5 पे था मैम।
ਵੇਖੋ, ਇਹਨੇ ਫੋਟੋ ਖਿੱਚੀ ਹਰ ਡੇਟ ਦੀ, ਹਰ ਡੇਟ ਦੀ ਇਹਨੇ ਫੋਟੋ ਖਿੱਚੀ ਆ।
ਇਹ ਰੋਜ਼ ਮੈਡੀਕਲ ਇਹੋ ਹੀ ਵੰਡਦਾ ਵਾ।
ਇਹੋ।
ਅੱਜ ਇਹਨੇ ਕਹਿਤਾ ਚੰਨਪ੍ਰੀਤ ਛੁੱਟੀ ਤੇ, ਮੈਂ ਵੰਡਣ ਦਿਆਂ। ਰੋਜ਼ ਇਹ ਵੰਡਦਾ, ਸੀਸੀਟੀਵੀ ਫੁਟੇਜ ਇਹਨਾਂ ਦੇ ਕਢਾ ਸਕਦੇ ਆ।
ਇਹ ਰੋਜ਼ ਖਰੀਦਾ ਰਿਹਾ ਇਹ ਕਿਉਂਕਿ ਇਹ ਦਵਾਈ ਦਿੰਦਾ ਰੋਜ਼।
ਫੋਨ ਦੀ ਸਕਰੀਨ।
ਮੈਡਮ, ਤੁਸੀਂ ਪਲੀਜ਼ ਚੈੱਕ ਕਰਿਓ ਇੱਕ ਇੰਜੈਕਸ਼ਨ।
ਅਸੀਂ ਮੈਡਮ ਕਾਰਵਾਈ ਕਰਾਉਣੀ ਚਾਹੁੰਦੇ ਹਾਂ, ਅਸੀਂ ਨਹੀਂ ਏਦਾਂ ਛੱਡਣਾ।
ਲੋਟਸ ਆਫ ਇੰਜੈਕਸ਼ਨ।
ਬੰਦ ਕਰਾਉਣਾ ਹੀ, ਸੀਲ ਕਰਾਉਣਾ ਹੀ, FIR ਕਰਾਓ, ਪਰਚਾ ਕਰਾਓ। ਅਸੀਂ ਨਹੀਂ ਰੋਡ ਜਾਮ ਕਰਨ ਲੱਗੇ 2 ਮਿੰਟ, ਸਾਨੂੰ ਸੈਟੀਸਫਾਈ ਕਰੋ, ਅਸੀਂ ਨਹੀਂ ਰੋਡ ਤੇ ਪੈਣ ਲੱਗੇ ਜੀ।
ਟੀਕਾ ਲਿਖ ਕੇ ਦੇਣਾ ਜਾਂ ਟੀਕਾ ਲਾ ਦਿਓ।
ਅੱਛਾ ਜੀ, ਠੀਕ ਆ।
ਤੁਸੀਂ ਲਿਖ ਕੇ ਦੇਣਾ ਵੀ ਟੀਕਾ ਲਿਆ ਕੇ ਲਾ ਦਿਓ।
ਹਾਂ, ਲਾ।
ਮਰੀਜ਼ ਨੂੰ ਕਹਿ ਦਿੰਦੇ ਵੀ ਲਿਆਓ ਤੇ ਲਾ ਕੇ ਫਿਰ।
ਅੱਛਾ, ਇਹ ਬਾਹਰੋਂ ਆਇਆ ਟੀਕਾ ਤੁਹਾਡਾ ਕਹਿਣ ਦਾ ਮਤਲਬ?
ਦੇਖੋ, ਟੀਕੇ ਦਵਾਈਆਂ ਮਰੀਜ਼ ਦੀਆਂ ਸਟੋਰ ਤੋਂ ਲੈ ਕੇ ਆਉਂਦੇ।
ਆਹ ਤੁਹਾਡਾ ਜੈਨੂਇਨ ਟੀਕਾ ਜਿਹੜਾ
ਇੱਕ ਮਿੰਟ, ਇੱਕ ਮਿੰਟ। ਇਹ ਹੁਣ ਤੁਹਾਡੀ ਜਿਹੜੇ ਸਟੋਰ ਤੋਂ ਸਮਾਨ ਆਇਆ ਤੇ ਤੁਹਾਡਾ ਕਹਿਣ ਦਾ ਮਤਲਬ ਕਿ ਤੁਹਾਡੀਆਂ ਨਰਸਾਂ ਦੇ, ਤੁਹਾਡੇ ਕੁਨਾਲ ਮਹਾਜਨ ਦਾ, ਤੁਹਾਡਾ ਕੋਈ ਗਲਤੀ ਨਹੀਂ, ਤੁਹਾਡੇ ਸਟੋਰ ਵਾਲਿਆਂ ਦੀ ਗਲਤੀ ਹੈ।
ਮੈਂ
ਹਾਂ। ਥੋੜਾ ਜਿਹਾ ਜ਼ੋਰ ਦੀ ਬੋਲੋ।
ਡਾਕਟਰ ਦਾ ਕੰਮ ਹੁੰਦਾ ਦਵਾਈ ਲਿਖ ਕੇ ਦੇਣਾ।
ਠੀਕ ਆ।
ਮਰੀਜ਼ ਨੂੰ ਲਿਖ ਕੇ ਦੇ ਦਿੱਤੀ।